ਤਹਾਡੇ ਪਰਿਵਾਰ ਦੇ ਜੀ ਸ਼ਾਹ ਦੇ ਘੇਠਾਂ ਦੀ ਚੱਕਰੀ ਹੋਏ ਕਿਸ ਤਰ੍ਹਾਂ ਕਰਦਾ ਹੋਏ ਸਾਡੇ ਨਾਲ ਮੀਂਹ ਪੈਂਦਾ ਹੈ ਰਾਤੀ ਤੇ ਚਲੋ ਰਾਤੀ ਅਸੀਂ ਆਪਣੇ ਤਾਇਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸੋਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਆ ਤੇ ਰਿਕਸ਼ੇ ਤੋਂ ਬਾਅਦ ਚ ਮੁੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਧਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਤੇ ਮੈਨੂੰ ਹੁਣ ਫੋਨ ਆਇਆ ਨਾ ਵੀ ਤੁਹਾਡੀ ਛੱਤ ਡਿੱਗ ਪਈ ਤੇ ਮੈਂ ਮਾਲੇਵਾਲ ਹਾਂ ਮਾਲੇਵਾਲੋਂ ਮੈਂ ਫੁੱਲ ਸਪੀਟੇ ਰਖਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ ਹਾਂਜੀ 7 ਕਿਲੋਮੀਟਰ ਫੁੱਲ ਸਪੀਟੇ ਤੇ ਛੱਤ ਡਿੱਗ ਪਈ ਮੈਨੂੰ ਪਤਾ ਨਹੀਂ ਲੱਗਾ ਮੈਂ ਫੁੱਲ ਸਪੀਟੇ ਆਇਆ ਜੇ ਇੱਥੇ ਆਣ ਕੇ ਮੈਨੂੰ ਬਰਾਹ ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚ ਵੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ ਇੰਨਾ ਹੀ ਸ਼ੁਕਰ ਬੜਾ ਵੀ ਬੱਚੇ ਬਚਾਤੇ ਮੇਰੇ ਇਹ ਨਹੀਂ ਮੈਂ ਤੁਹਾਨੂੰ ਆਦ ਕਰਦਾ ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ ਕਿੰਨੇ ਕਿਨੇ ਬੱਚੇ ਨੇ ਮੇਰੇ ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ ਉਹਨਾਂ ਦੇ ਇੱਕ ਦੋਤੀ ਆ ਤਿੰਨ ਬੱਚੇ ਤੇ ਤੁਹਾਡੇ ਨੇ ਹਾਂਜੀ ਦੋ ਦੋ ਸੀਰੀਅਸ ਆ ਇੱਕ ਤੇ ਚਲੋ ਠੀਕ ਆ ਤੇ ਨਾਲ ਦੀ ਮੇਰੀ ਤੇ ਜਿਆਦਾ ਸਾਟ ਆ ਠੀਕ ਆ ਜੀ ਨਾ ਤਾਂ ਕੀ ਸੰਦੀਪ ਕੌਰ ਇੱਕ ਦਾ ਨਾਮ ਮੁੰਡੇ ਦਾ ਨਾਮ ਰਹਿਮਾਨ ਆ ਤੇ ਕੁੜੀ ਦਾ ਨਾਮ ਇਹ ਨੰਨੂ ਕਹਿੰਨੇ ਉਹਦਾ ਸੁਨੀਤ ਕੌਰ ਆ ਤੀਸੇ ਦਾ ਗਜਮਾਨ ਕਿੰਨੀ ਕਦੀ ਦੋਤੀ ਉਹ ਉਹਦਾ ਨਾਂ ਦਾ ਉਹਦਾ ਨਾਂ ਦਾ ਨਹੀਂ ਮੈਨੂੰ ਪਤਾ ਆਲਿਆ ਆਲਿਆ ਕਿੰਨੀ ਕਿੰਨੀ ਉਮਰ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ ਹੈਗੀ ਜੇ 4 ਸਾਲ 3.5 ਸਾਲ ਇੱਕ ਦੀ ਹੈਗੀ 7 ਸਾਲ ਇੱਕ ਹੈਗਾ 9 ਸਾਲਿਆਂ ਦਾ ਤੇ ਇੱਕ ਹੈਗੀ 1.5 ਸਾਲ ਦੀ ਜਿਹੜੀ ਮੇਰੀ ਦੋਤੀ ਹੈ ਤੇ ਆ ਹੀ ਆਪਣੀ ਦਰਾਨੀ ਦੇ ਘਰ ਸੌਂਗੇ ਆ ਜਾ ਕੇ ਪਰ ਅੱਜ ਮੈਂ ਸਵੇਰ ਦੀ ਘਰੇ ਆ ਗਈ ਮੈਂ ਚਲ ਸਵੇਰੇ ਕਿਹੜੀ ਕੋਈ ਗੱਲ ਹੋਣੀ ਨਹੀਂ ਹਟ ਗਿਆ ਵਾ ਅਸੀਂ ਸਵੇਰ ਦੇ ਅੱਜ ਗਲੀ 'ਚ ਹੀ ਗਏ ਆ ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ ਮੈਂ ਹੁਣੇ ਹੀ ਅੰਦਰ ਗਈ 5 ਮਿੰਟ ਹੀ ਇਹਨਾਂ ਪਤਾ ਸੀ ਵੀ ਕੰਮ ਹਾਂਜੀ ਹਾਂਜੀ ਪਤਾ ਸੀ ਸਵੇਰ ਦੀ ਮੈਂ ਘਰੋਂ ਬਾਹਰ ਹੀ ਆ ਅੱਜ ਮੇਰੀ ਦਵਾਰਾਨੀ ਇਹ ਗਲਤੀ ਕਰਾ ਕੇ ਹੀ ਅੰਦਰ ਨਹੀਂ ਵੜੇ ਇੱਕ ਵਾਰੀ ਵੀ ਹੁਣ 5 ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵੇਲੇ ਸਾਡੇ ਉੱਤੇ ਦੜਾਹ ਕਰਦੀ ਛੱਤ ਡੇਗ ਪਈ ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ ਮੈਂ ਕਿੱਥੇ ਇਹ ਕਿਹੜਾ ਨਾ ਲੱਗਦਾ ਨਹੀਂ ਲੱਗਦਾ ਇਹ ਕਿਰੇ ਪਰ ਬਾਚ ਪਿੰਡ ਵਾਲਿਆਂ ਨੇ ਕੱਢਿਆ ਕਿਸ ਤਰ੍ਹਾਂ ਹਾਂਜੀ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਬੱਚੇ ਉੱਥੇ ਬੇਹੋਸ਼ ਸੀਗੇ ਮਰੋ ਹਾਂਜੀ ਬੱਚੇ ਪੋਟ-ਪੋਟ ਕੇ ਕੱਢੇ ਨੇ ਮਿੱਟੀ ਦੇ ਵਿੱਚੋਂ ਕੱਢੇ ਬੱਚੇ ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੋਟ-ਪੋਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਜਦੋਂ ਡਿੱਗੀ ਹਾਂ ਮੈਂ ਲੱਤ ਮੇਰੀ ਖੂਬੀ ਹੀ ਛੱਤ ਦੇ ਥੱਲੇ ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ 'ਚ ਕਿਸੇ ਨੂੰ ਪਤਾ ਲੱਗ ਜੇ ਪਾਹ ਰਣ ਕੇ ਮੈਂ ਡਿੱਗ ਪਈ ਬਾਅਦ 'ਚ ਮੈਂ ਬੇਹੋਸ਼ ਹੋ ਗਈਆਂ ਗਲੀ 'ਚ ਖੂਨ ਜ਼ਿਆਦਾ ਵਗਦਾ ਸੀ ਸਿਰ 'ਚ फेर ਨਹੀਂ ਮੈਨੂੰ ਕੋਈ ਹੋਸ਼ ਰਹੀ ਰਾਤ ਉਹਨਾਂ ਕਿਤੇ ਦਰਦ ਨੂੰ ਨਹੀਂ ਸ਼ਬਦ ਦੇਖਦੀ ਹੈ ਸਾਡੇ ਪਿੰਡ ਦੇ ਵਿੱਚ ਹੁੰਦਾ ਹੈ ਜੀ ਹਲੇ ਕਿਸ ਤਰ੍ਹਾਂ ਇਹ ਕਰਤਾ ਹੋਈ ਹਾਂਜੀ ਪਾਜੀ ਮੈਂ ਉਹਨਾਂ ਓਨ ਦੀ ਦੁਕਾਨ ਵਾਲ ਨੂੰ ਤੇ ਜਦੋਂ ਜਕਦਮ ਖੜਾਕ ਹੋਇਆ ਨਾ ਤੇ ਛੇਤੀ ਛੇਤੀ ਭੱਜੇ ਤੇ ਇੱਕਦਮ ਜਾਣੇ ਵੀ ਰੋਂ ਡਾ ਪਿਆ ਹੀ ਰੋਂਕਲ ਪੰਡਾ ਪਏ ਤੇ ਸਾਰੇ ਮਤਲਬ ਆਹ ਪਿੰਡ ਦੇ ਤੋਂ ਨਾ ਕੰਡੇ ਬਾਹਰ ਖਿੱਚ ਖਿੱਚ ਕੇ ਕਮਰੇ ਦੇ ਵਿੱਚ ਕਿਨੇ ਜੀ ਸੀ ਪੰਜ ਜੀ ਇੱਕ ਦੋ ਤਿੰਨ ਹੀ ਸਾਡੀ ਆਈ ਹੂੰ ਤੇ ਟੀ.ਐਨ.ਏ ਦੇ ਬੱਚੇ ਬੱਚਿਆਂ ਦੇ ਉੱਪਰ ਵੱਡੇ ਇੱਕ ਛੇ ਸਾਲ ਦਾ ਆ ਵੱਡਾ ਨਾ ਬਾਹ ਪਾਲਦੀ ਹੈ ਗੁੜੀਆ 10 ਸਾਲ ਦੀ ਜੇ ਰਮਾਨ ਰਮਾਨ 7 ਸਾਲ ਦਾ ਬੱਚੇ ਛੋਟੇ ਹੀ ਹੈ ਗੱਲ ਹਾਂਜੀ ਛੋਟੇ ਫਿਰ ਕਿਸ ਤਰ੍ਹਾਂ ਬਾਹ ਕੱਢੇ ਫਿਚ ਫਿਚ ਕੇ ਪਿੰਦ ਵਾਲਿਆਂ ਨੇ ਕੱਢੇ ਜੀ ਪਾਉਂਦੇ ਬੱਟ ਬੱਟ ਹਾਂਜੀ ਸਾਰੇ ੇਠਾ ਦਾ ਤੇ ਹਾਂਜੀ ਲੱਭੇ ਹੋਏ ਕੀ ਗੱਲ ਹੋਈ ਸੀ ਇਹ ਜਦੋਂ ਇਹਨਾਂ ਆਕਾਰ ਕਰਦੇ ਲਾਗੇ ਖਲੋਤੇ ਹਾਂ ਚੱਕ ਦਾ ਮਛਤ ਡਿੱਗੀ ਆ ਤੇ ਪੰਜ ਫਾਦੇ ਪੰਜ ਛੇ ਮੈਂਬਰ ਹੀ ਠੀਕ ਆ ਇੱਕ ਮੇਰੀ ਦਰਾਣੀ ਸੀ ਤੇ ਤਿੰਨ ਹੈਗੇ ਹੀ ਇੱਕ ਮੇਰੀ ਦੋਤੀ ਤੇ ਬਾਕੀ ਹੈਗੇ ਹੀ ਮੇਰੇ ਮਤਲਬ ਇਹਨਾਂ ਦੇ ਬੱਚੇ ਹੀ ਤਿੰਨ ਤੇ ਤਿੰਨੇ ਮਤਲਬ ਬੜੇ ਔਖੇ ਮਤਲਬ ਲੋਕਾਂ ਨੇ ਆਣ ਕੇ ਕੱਢਿਆ ਇਕਦامی ਤੇ ਸਾਰੇ ਸਾਰੇ ਇਕੱਠੀ ਹਾਂਜੀ ਸਾਰੀ ਇਕਦامی ਡਿੱਗ ਪਈ ਆ ਤੇ ਬੱਚੇ ਸਹਿਮ ਗਏ ਤੇ ਮਤਲਬ ਇੱਕ ਦੋ ਬੱਚਿਆਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਆ ਇੱਕ ਬੱਚਾ ਜਿਹੜਾ ਨਾ ਉਹਨੂੰ ਮਤਲਬ ਠੀਕ ਜਾਈ ਉਹਨੂੰ ਇੰਨੀ ਸੱਟ ਨਹੀਂ ਲੱਗੀ ਹੈਗੀ। ਯਾਨੀ ਕਿ ਤਿੰਨ ਬੱਚਿਆਂ ਦੀ। ਹਾਂਜੀ ਤੇ ਜਿਹੜੀ ਉਹਨਾਂ ਦੀ ਮੰਮੀ ਆ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਈ ਵਿਚਾਰੇ। ਹਾਂਜੀ। ਤੇ ਕਿਸ ਤਰ੍ਹਾਂ ਪਿੰਡ ਵਾਲਿਆਂ ਨੇ ਸਹਿਯੋਗ ਦਾ? ਹਾਂਜੀ ਹਾਂਜੀ ਪਿੰਡ ਵਾਲਿਆਂ ਨੇ ਉਹਨਾਂ ਬਹੁਤ ਸਾਥ ਦਿੱਤਾ ਸਾਡਾ। ਉਹ ਨਾ ਉਸ ਟਾਈਮ ਤੇ ਲੱਗੇ ਹੁੰਦੇ ਤਾਂ ਸਾਡਾ ਪਛਾਣੀ ਹੀ ਹੈਗਾ। ਮੇਰਾ ਨਾਂ ਸੁਨੀਤਾ ਹੈ। ਮੈਂ ਘਰੋਂ ਆਉਂਦੀ ਡਾਕਟਰ ਦੁਕਾਨ ਤੇ ਦਵਾਈ ਲੈਣ ਤੇ ਜਦੋਂ ਮੈਂ ਅੱਗੇ ਆਈ ਆ ਤੇ ਸ਼ਾਤ ਜਦੋਂ ਡਿੱਗੀ ਆ ਤੇ ਵੇਖਿਆ ਕਿ ਬੱਚਿਆਂ ਨੂੰ ਪੁੱਟ ਪੁੱਟ ਕੇ ਕੱਢਣ ਦੇ ਥੱਲੇ। ਇਹ ਇਹਨਾਂ ਦੀ ਮੰਮੀ ਬਿਹੋਸ਼ ਹੋਈ ਗਲੀ ਚ ਡਿੱਗੀ ਆ ਤੇ ਇਹ ਛੋਟੀ ਬੱਚੀ ਹੈ ਵਾਂਡੇ ਆਈ ਤੇ ਇਹਨੂੰ ਲਾਸਟ ਤੇ ਕੱਢਿਆ ਬੜਾ ਘਬਰਾਏ ਸਭ ਘਬਰਾਏ ਬੱਚੀ ਲੱਭਦੀ ਨਹੀਂ ਤੇ ਤਿੰਨਾਂ ਜਣਿਆਂ ਨੇ ਜਦੋਂ ਛੱਤ ਫੋਲੀ ਆ ਤੇ ਇਹਦੀ ਮੜੀ ਜੀ ਆਵਾਜ਼ ਆਈ ਆ ਫਿਰ ਉਹਨਾਂ ਨੇ ਚੁੱਕ ਕੇ ਬਾਹਰ ਲਿਆਂਦੀ ਆ ਕੱਢੀ ਆ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗੀਆਂ ਇਹ ਵੇਖੇ ਨਹੀਂ ਜਾਂਦੇ ਆ ਸਰ ਇਹ ਜਿਹੜੀ ਪਿੰਡ ਦੇ ਵਿੱਚ ਘਟਨਾ ਵਾਪਰੀ ਆ ਪਿੰਡੀ ਪਿੰਡ ਦੇ ਵਿੱਚ ਫਟੇਗਰ ਚੂਰੀਆਂ ਚ ਤੇ ਇਹ ਸਾਡੇ ਬਿਲਕੁਲ ਗਵਾਂਢ ਦੇ ਤੇ ਉਸ ਆਦਮੀ ਦਾ ਨਾਮ ਰਿੰਕੂ ਆ ਤੇ ਉਹਦੀ ਪਤਨੀ ਤੇ ਉਹਦੇ ਬੱਚੇ ਘਰ ਦੇ ਵਿੱਚ ਬੈਠੇ ਪਏ ਸੀ ਕੱਲ ਬਰਸਾਤ ਬਹੁਤ ਤੇਜ਼ ਹੋਈ ਐ ਉਸ ਦੇ ਕਾਰਨ ਹਾਲਾਤ ਜਿਹੜੀ ਸੀ ਕਮਰੇ ਦੀ ਖਸਤਾ ਸੀ ਤੇ ਛੱਤ ਡਿੱਗ ਪਈ ਤੇ ਉਹਦੇ ਵਿੱਚ ਤਿੰਨ ਬੱਚੇ ਚਾਰ ਬੱਚੇ ਸੌਰੀ ਚਾਰ ਬੱਚੇ ਨੇ ਤੇ ਇੱਕ ਔਰਤ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਐ ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਪਰਿਵਾਰ ਜਿਹੜਾ ਕਰਦਾ ਆਗੂ ਆ ਉਹ ਰਿਕਸ਼ਾ ਚਲਾਉਂਦਾ ਏ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਦਾਨੀ ਸੱਜਣ ਨੇ ਇਹਨਾਂ ਦੀ ਮਦਦ ਦੇ ਵਾਸਤੇ ਅੱਗੇ ਆਉਣ ਮਿਹਰਬਾਨੀ